ਇਹਨਾਂ ਨੇ ਸਮਝ ਨਹੀਂ ਆਉਂਦੀ। ਐਸਐਮਓ ਸਾਨੂੰ ਹੌਸਲੇ ਨਾਲ ਗੱਲ ਨਹੀਂ ਸਮਝਦੇ।
ਤਰਨਤਾਰਨ ਜ਼ਿਲ੍ਹੇ ਦੇ ਸਿਵਲ ਹਸਪਤਾਲ ਵਿੱਚ ਉਸ ਵੇਲੇ ਹੰਗਾਮਾ ਹੁੰਦਾ ਨਜ਼ਰ ਆਇਆ ਜਦੋਂ ਨਸ਼ਾ ਛੁਡਾਊ ਕੇਂਦਰ ਤੋਂ ਮਰੀਜ਼ਾਂ ਨੂੰ ਦਵਾਈ ਨਾ ਮਿਲੀ, ਤਾਂ ਫਿਰ ਅੱਕੇ ਹੋਏ ਮਰੀਜ਼ਾਂ ਦਾ ਪਾਰਾ ਹਾਈ ਹੋ ਗਿਆ, ਜਿਸ ਤੋਂ ਬਾਅਦ ਮਰੀਜ਼ਾਂ ਨੇ ਹੰਗਾਮਾ ਕਰ ਦਿੱਤਾ। ਇਸ ਮੌਕੇ ਮਰੀਜ਼ਾਂ ਨੇ ਕਥਿਤ ਤੌਰ ਤੇ ਹਸਪਤਾਲ ਸਟਾਫ ਉੱਤੇ ਗੰਭੀਰ ਇਲਜ਼ਾਮ ਲਗਾਉਂਦੇ ਹੋਏ ਕਿਹਾ ਕਿ ਸਟਾਫ ਦੇ ਵੱਲੋਂ ਗੋਲੀਆਂ ਦੀ ਬਲੈਕ ਕੀਤੀ ਜਾ ਰਹੀ ਹੈ। ਪਰ ਦੂਜੇ ਪਾਸੇ ਜਦੋਂ ਇਸ ਬਾਬਤ ਐਸਐਮਓ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਕੋਈ ਸਾਈਟ ਦੇ ਵਿੱਚ ਟੈਕਨੀਕਲ ਪ੍ਰੋਬਲਮ ਆ ਚੁੱਕੀ ਹੈ, ਜਿਸ ਕਰਕੇ ਅਸੀਂ ਦਵਾਈਆਂ ਦੇਣ 'ਚ ਅਸਮਰੱਥ ਹਾਂ, ਕਿਉਂਕਿ ਇਹ ਦਵਾਈਆਂ ਸਿਰਫ ਆਨਲਾਈਨ ਹੀ ਮਿਲਦੀਆਂ ਨੇ, ਸਾਡੇ ਕੋਲੇ ਅਧਿਕਾਰ ਨਹੀਂ ਹੈ ਕਿ ਅਸੀਂ ਦਵਾਈਆਂ ਦੇ ਸਕੀਏ।
ਸਰ, ਇਸ ਤਰ੍ਹਾਂ ਹੈਗਾ, ਮੈਂ ਡਾਕਟਰ ਸਰਬਜੀਤ ਸਿੰਘ, ਐਸਐਮਓ ਸਿਵਲ ਹਸਪਤਾਲ ਤਰਨਤਾਰਨ। ਇਸ਼ੂ ਇਹ ਆਇਆ ਜੀ, ਜਿਹੜਾ ਡੀ ਐਡਿਕਸ਼ਨ ਸੈਂਟਰ ਹੈ ਨਾ, ਉੱਥੇ ਜਿਹੜੀ ਵੀ ਮੈਡੀਸਨ ਆਪਾਂ ਪ੍ਰਿਸਕ੍ਰਾਈਬ ਕਰਦੇ ਆ, ਉਹ ਆਨਲਾਈਨ ਪ੍ਰਿਸਕ੍ਰਾਈਬ ਹੁੰਦੀ ਹੈ। ਉਹ ਕਿਉਂਕਿ ਐਸੀ ਮੈਡੀਸਨ ਹੈਗੀ ਆ ਜਿਹਦੇ ਵਿੱਚ ਆਪਾਂ ਆਫਲਾਈਨ ਨਹੀਂ ਦੇ ਸਕਦੇ। ਨੰਬਰ 1, ਉਹਦੇ 'ਚ ਇੱਕ ਤਾਂ ਸਾਈਕੈਟ੍ਰਿਸਟ ਦੀ ਬੜੀ ਲੋੜ ਹੁੰਦੀ ਹੈ, ਸਾਈਕੈਟ੍ਰਿਸਟ ਸਾਡੇ ਕੋਲ ਹੈਗਾ ਨਹੀਂ। ਉਸ ਤੋਂ ਇਲਾਵਾ ਅਸੀਂ ਹੋਮ ਡੋਜ਼ ਤਾਂ ਦੇ ਨਹੀਂ ਰਹੇ, ਇੱਕ ਡੇਲੀ ਡੋਜ਼ ਅਸੀਂ ਦੇ ਰਹੇ ਹਾਂ। ਡੇਲੀ ਡੋਜ਼ 'ਚ ਕੀ ਹੋਇਆ ਵੀ ਅੱਜ ਦੀ ਤਰੀਕ ਦੇ ਵਿੱਚ ਜਿਹੜੀ ਆਨਲਾਈਨ ਹੈਗੀ ਹੈ, ਪ੍ਰੋਬਲਮ ਆ ਗਈ ਹੈ। ਔਰ ਮੈਂ ਆਪਣੇ ਲੈਵਲ ਤੇ ਪਤਾ ਕੀਤਾ, ਉਹ ਕਹਿੰਦੇ ਕਾਫੀ ਜਗ੍ਹਾ ਤੇ ਹੈਗੀ ਹੈ ਪੰਜਾਬ 'ਚ। ਇਸ ਕਰਕੇ ਮੈਂ ਆਪਣੇ ਜਿਹੜੇ ਉੱਚ ਅਧਿਕਾਰੀ ਨੇ, ਡੀਐਮਸੀ ਡਾਕਟਰ ਕਾਲੜਾ, ਉਹਨਾਂ ਨਾਲ ਫੋਨ ਤੇ ਸੰਪਰਕ ਕੀਤਾ। ਮੈਂ ਕਿਹਾ, ਸਰ, ਇਹ ਨਾ ਪ੍ਰੋਬਲਮ ਆ ਰਹੀ ਹੈ ਵੀ ਆਨਲਾਈਨ ਹੋ ਨਹੀਂ ਰਿਹਾ ਤੇ ਮੈਡੀਸਿਨ ਕਿਸ ਤਰ੍ਹਾਂ ਕਰੀਏ? ਉਹ ਕਹਿੰਦੇ ਤੁਸੀਂ ਕੁਝ ਨਹੀਂ ਕਰ ਸਕਦੇ ਕਿਉਂਕਿ ਚੰਡੀਗੜ੍ਹ ਤੋਂ ਸਾਈਟ ਬੰਦ ਹੋ ਗਈ ਹੈ। ਉਸ ਤੋਂ ਬਾਅਦ ਮੈਂ ਚੰਡੀਗੜ੍ਹ ਦਾ ਇੱਕ ਨੰਬਰ ਲੈ ਕੇ ਮਿਸਟਰ ਮਨਪ੍ਰੀਤ ਸਿੰਘ, ਉਹਨਾਂ ਨਾਲ ਸੰਪਰਕ ਕੀਤਾ, ਪਰ ਉਹਨਾਂ ਨਾਲ ਮੇਰਾ ਸੰਪਰਕ ਨਹੀਂ ਹੋ ਸਕਿਆ। ਉਹਨਾਂ ਮੇਰਾ ਫੋਨ ਇੱਕ ਦੋ ਵਾਰੀ ਪਿਕ ਨਹੀਂ ਕੀਤਾ ਜਾਂ ਸੰਪਰਕ ਨਹੀਂ ਹੋ ਸਕਿਆ। ਮੈਂ ਪੂਰੀ ਕੋਸ਼ਿਸ਼ ਕੀਤੀ ਹੈ ਔਰ ਇਹਦੇ 'ਚ ਮੈਂ ਹੈਲਪਲੈਸ ਹਾਂ ਕਿਉਂਕਿ ਇਹ ਆਨਲਾਈਨ ਹੈ, ਮੈਂ ਆਪਣੇ ਲੈਵਲ ਤੇ ਡਿਸੀਜਨ ਲੈ ਨਹੀਂ ਸਕਦਾ ਵੀ ਇਹ ਦਵਾਈ ਮੈਂ ਮਰੀਜ਼ਾਂ ਨੂੰ ਦੇ ਦਾਂ। ਇਸ ਕਰਕੇ ਮੈਂ ਤੇ ਖੁਦ ਵੀ ਫੀਲ ਕਰਦਾ ਵਾਂ ਵੀ ਇਹ ਜਿਹੜਾ ਇਹਦਾ ਕੋਈ ਨਾ ਕੋਈ ਆਲਟਰਨੇਟਿਵ ਜਾਂ ਸਬਸਟੀਟਿਊਟ ਹੋਣਾ ਚਾਹੀਦਾ।
ਡਾਕਟਰ ਸਾਹਿਬ, ਇੱਕ ਕੁਐਸਚਨ ਮੇਰਾ ਕਿ ਡੀ ਐਡਿਕਸ਼ਨ ਸੈਂਟਰ ਦੇ ਬਾਹਰ ਹੀ ਕੁਝ ਲੋਕ ਉਹੀ ਮੈਡੀਸਨ ਬਾਹਰ ਵੇਚਦੇ ਪਏ ਨੇ। ਕਈ ਵਾਰੀ ਜਿਹੜੀ ਲੜਾਈਆਂ ਝਗੜੇ ਵੀ ਹੋਏ, ਕਦੀ ਪੁਲਿਸ ਨੂੰ ਇਨਫੋਰਮ ਕੀਤਾ ਗਿਆ ਆਪਣੇ
ਸਰ, ਬਾਹਰ ਦੇ ਹਸਪਤਾਲ ਦੇ ਅੰਦਰ ਤਾਂ ਕੁਝ ਨਹੀਂ ਹੁੰਦਾ, ਬਾਹਰ ਦੀ ਮੈਨੂੰ ਨੌਲੇਜ ਨਹੀਂ ਹੈਗੀ।
ਨਹੀਂ ਨਹੀਂ, ਅੰਦਰ ਅੰਦਰ ਦੀ ਗੱਲ ਕਰ ਰਿਹਾ ਸਰ, ਹਸਪੀਟਲ ਦੇ ਪ੍ਰੀਮਿਸਿਸ ਦੇ ਅੰਦਰ।
ਨਹੀਂ, ਮੇਰੇ ਕੋਲ ਸਰ ਕੋਈ ਕੰਪਲੇਂਟ ਨਹੀਂ ਆਈ ਇਹਦੇ ਬਾਰੇ ਵੀ ਕੋਈ ਦਵਾਈਆਂ ਵੇਚ ਰਹੇ ਜਾਂ ਨਹੀਂ ਵੇਚ ਰਹੇ ਆ। ਜੇ ਕੋਈ ਮੈਨੂੰ ਕੋਈ ਕੰਪਲੇਂਟ ਆਏਗੀ, ਮੈਂ ਉਹਦੇ ਬਾਰੇ ਕੋਈ ਨਾ ਕੋਈ ਐਕਸ਼ਨ ਲਵਾਂਗਾ।
ਨਾਮ ਪਾਰਸ ਆ, ਮੈਂ ਇੱਥੇ ਕੰਪਿਊਟਰ ਆਪਰੇਟਰ ਹਾਂ ਓਟ ਕਲੀਨਿਕ ਤਰਨਤਾਰਨ ਦੇ ਵਿੱਚ।
ਅੱਜ ਜਿਹੜਾ ਹੰਗਾਮਾ ਹੋ ਰਿਹਾ, ਕੀ ਕਾਰਨ ਹੈ?
ਹੰਗਾਮਾ ਹੈ ਕਿ ਪਿੱਛੋਂ ਸਾਡੀ ਵੈਬਸਾਈਟ ਨਹੀਂ ਚੱਲ ਰਹੀ, ਜਿਸ ਕਰਕੇ ਪੇਸ਼ੈਂਟ ਨੂੰ ਮੈਡੀਸਨ ਨਹੀਂ ਮਿਲ ਪਾ ਰਹੀ ਹੈ। ਸਾਈਟ ਬਹੁਤ ਸਲੋ, ਬਿਲਕੁਲ ਬੰਦ ਹੀ ਗਈ ਹੈ ਕਾਫੀ ਟਾਈਮ ਤੋਂ, ਮਤਲਬ ਹਫਤਾ ਕੁ ਹੋ ਗਿਆ ਸਾਈਟ ਸਲੋ ਸੀ, ਐਂਟਰੀ ਪੈ ਜਾਂਦੀ ਸੀਗੀ ਤੇ ਅਸੀਂ ਮੈਡੀਸਿਨ ਦੇ ਦਿੰਦੇ ਸੀਗੇ। ਅੱਜ ਬਿਲਕੁਲ ਨਹੀਂ ਚੱਲ ਰਹੀ।
ਤੇ ਜਿਹੜਾ ਹੋਮ ਡੋਜ਼ ਕਿਉਂ ਬੰਦ ਕੀਤੀ ਗਈ ਹੈ?
ਹੋਮ ਡੋਸ ਤਾਂ ਬੰਦ ਕੀਤੀ ਗਈ ਕਿ ਸਾਡੇ ਇੱਥੇ ਕੋਈ ਸਾਈਕੈਟ੍ਰਿਸਟ ਡਾਕਟਰ ਨਹੀਂ ਹੈ ਜੋ ਕਿ ਜਿਹਦੇ ਆਰਡਰ ਦੇ ਹਾਂਜੀ, ਕਿ ਹੁਣ ਡਾਕਟਰ ਦੇ ਮਰਜ਼ੀ ਦੇ ਨਾਲ ਹੀ ਅਸੀਂ ਹੋਮ ਡੋਜ਼ ਦੇ ਸਕਦੇ ਹਾਂ।
ਪ੍ਰਿਸਕ੍ਰਾਈਬ।
ਇਕੱਠੀ ਦਵਾਈ ਦਿੰਦੇ ਸੀਗੇ, ਹੁਣ ਕੋਈ ਨਹੀਂ ਹੈ, ਜ਼ਿਲ੍ਹੇ ਵਿੱਚ ਪੋਸਟ ਖਾਲੀ ਹੈ ਤੇ ਹੋਮ ਡੋਜ਼ ਬੰਦ ਹੈ।
ਤੇ ਮੈਡਮ, ਜਿਹੜੇ ਬਾਹਰ ਜਿਹੜੀ ਵਿਕਦੀ ਪਈ ਮੈਡੀਸਨ ਉਹ ਕੀ ਹੈ?
ਉਸ ਬਾਰੇ ਸਰ ਸਾਨੂੰ ਕੁਛ ਨਹੀਂ ਪਤਾ। ਅਸੀਂ ਇੱਥੋਂ ਬਸ ਦੋ ਗੋਲੀਆਂ ਦਿੰਦੇ ਹਾਂ ਪੇਸ਼ੈਂਟ ਦੀ ਆਨਲਾਈਨ ਐਂਟਰੀ ਕਰਕੇ, ਬਾਹਰ ਦਾ ਕੋਈ ਨਹੀਂ।